ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਜਪੁਜੀ ਸਾਹਿਬ ਦੀ ਸੰਥਿਆ ਸੰਪੂਰਨ ਕਰ ਲਈ ਸੀ। ਹੁਣ ਅੱਜ ਆਪਾਂ ਜਾਪ ਸਾਹਿਬ ਸ਼ੁਰੂ ਕਰਨ ਜਾ ਰਹੇ ਹਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਸਾਦ ਨਹੀਂ ਕਹਿਣਾ ਸੰਗਤ ਜੀ, ਪ੍ਰਸਾਦ ਕਹਿਣਾ। ਸੱਸੇ ਦੇ ਪੈਰ ਵਿੱਚ ਬਿੰਦੀ ਨਹੀਂ ਲਾਉਣੀ, ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੀ ਕੀ ਫਤਿਹ। ਜਾਪ। ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ। ਦਸਵੀਂ ਨੀ ਮੰਮੇ ਮੰਮਾ ਨਹੀਂ ਲਾਉਣਾ ਸੰਗਤ, ਜਿੱਥੇ ਲਾਉਣਾ ਵਾਵੇ ਨੂੰ ਬਿਹਾਰੀ ਉੱਤੇ ਬਿੰਦੀ, ਦਸਵੀਂ ਵਾਵੇ ਦੇ ਨਾਲ ਬੋਲਣਾ, ਦਸਵੀਂ। ਛਪੈ ਛੰਦ, ਛਪੇ ਨਹੀਂ ਕਹਿਣਾ, ਛਪੈ ਕਹਿਣਾ, ਦਲਾਵਾਂ ਲੱਗੀਆਂ। ਛਪੈ ਛੰਦ ਤੁਵੈ ਪ੍ਰਸਾਦ, ਤੁਵੈ ਤੁਵੈ ਬੋਲਣਾ, ਤੱਤੇ ਔਂਕੜ ਐੜੇ ਦਲਾਵਾਂ। ਤੱਤੇ ਔਂਕੜ, ਜਿਹੜਾ ਤੱਤੇ ਦੇ ਪੈਰ ਵਿੱਚ ਸੰਗਤ ਜੀ ਵਾਵਾ ਲੱਗਾ ਹੈ, ਇਹਨੇ ਇੱਥੇ ਐੜੇ ਦਲਾਵਾਂ ਬਣ ਜਾਣਾ। ਤੱਤੇ ਔਂਕੜ ਪਾ ਕੇ ਐੜੇ ਦਲਾਵਾਂ, ਤੁਵੈ ਤੁਵੈ ਪ੍ਰਸਾਦ। ਇਹਦੇ ਦੋ ਉਚਾਰਨ ਨੇ, ਇੱਕ ਤੱਤੇ ਔਂਕੜ ਐੜਾ ਮੁਕਤਾ ਤੁ ਤੁਵੈ ਪ੍ਰਸਾਦ ਵੀ ਉਚਾਰਨ ਕਰਵਾਇਆ ਜਾਂਦਾ ਹੈ ਤੇ ਤੱਤੇ ਔਂਕੜ ਐੜੇ ਦਲਾਵਾਂ ਤੁਵੈ ਪ੍ਰਸਾਦ ਵੀ ਕਰਾਇਆ ਜਾਂਦਾ ਹੈ। ਚੱਕਰ ਚਿਹਨ ਅਰ ਬਰਨ ਜਾਤ, ਇੱਥੇ ਵਿਸਰਾਮ ਹੈ। ਅਰ ਪਾਤ ਨਹਿਨ, ਨਹਿਨ ਨਹੀਂ ਕਹਿਣਾ, ਨਹਿਨ ਬੋਲਣਾ, ਨਹਿਨ, ਨਹਿਨ ਜਿਹ, ਨਹਿਨ ਜਿਹ, ਇਸ ਤਰ੍ਹਾਂ। ਰੂਪ ਰੰਗ ਰੇਖ ਪੇਖ ਕੋ ਕਹਿ ਨਾ ਸਕਤ ਕਿਹ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਅਮਿਤੋਜ ਪਾਠ ਸੰਗਤ ਜੀ ਕੱਸ ਕੇ ਹੈ। ਅਮਿਤੋਜ, ਅਮਤੋਜ ਨਹੀਂ ਕਹਿਣਾ, ਅਮਿਤੋਜ ਇਕੱਠਾ ਪਾਠ ਬੋਲਣਾ। ਅਮਿਤੋਜ ਕਹੀਜੈ, ਇਹ ਕੱਸ ਕੇ ਬੋਲਣਾ, ਕਹੀਜੈ ਅਧਕ ਲੱਗਾ ਹੈ, ਕਹੀਜੇ ਨਹੀਂ ਕਹਿਣਾ, ਕਹੀਜੈ। ਕੋਟ ਇੰਦਰ ਇੰਦਰਾਣ ਸਾਹੇ ਸਾਹਾਨ ਗਣਿਜੈ, ਸਾਹੇ ਸਾਹਾਨ ਗਣਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਤੁਵੈ ਸਰਬ ਨਾਮ ਕਥੈ ਕਵਣ। ਤੁਵੈ ਤੱਤਾ ਤੇ ਵਾਵਾ, ਸੰਗਤ ਜੀ ਤੱਤਾ ਤੇ ਪੈਰ ਦੇ ਵਿੱਚ ਇਹਦੇ ਅੱਧਾ ਵਾਵਾ ਲੱਗਾ। ਇਸ ਦਾ ਉਚਾਰਨ ਤੱਤੇ ਔਂਕੜ ਐੜੇ ਦਲਾਵਾ ਤੁਵੈ, ਜਲਦੀ ਦੇ ਨਾਲ ਪੜ੍ਹ ਦੇਣਾ ਤੁਵੈ। ਤੁਵੈ ਸਰਬ ਨਾਮ ਕਥੈ ਕਵਣ, ਕਥੇ ਨਹੀਂ ਕਹਿਣਾ, ਕਥੈ, ਕਥੈ ਕਵਣ ਕਰਮ ਨਾਮ ਵਰਨਤ ਸੁਮਤ, ਵਰਨਤ ਸੁਮਤ, ਇਸ ਤਰ੍ਹਾਂ ਪੜ੍ਹਨਾ। ਵਰਨਤ ਸੁਮਤ ਕਹਿਣਾ, ਸੁਮਤ ਨਹੀਂ ਕਹਿਣਾ, ਸੁਮਤ। ਤੁਵੈ ਸਰਬ ਨਾਮ ਕਥੈ ਕਵਣ ਕਰਮ ਨਾਮ ਵਰਨਤ ਸੁਮਤ। ਸੋ ਸੰਗਤ ਜੀ, ਜਾਪ ਸਾਹਿਬ ਸੰਥਿਆ ਆਪਣੀ ਇੱਥੇ ਤੱਕ ਸੰਪੂਰਨ ਹੋ ਗਈ ਏ। ਅੱਗੇ ਆਪਾਂ ਕੱਲ੍ਹ ਨੂੰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।